ਦੇਖੋ, ਦਿੱਲੀ ਦੇ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਹੈ ਤਾਂ ਇੱਕ ਦੂਸਰੇ ਦੀਆਂ ਇਹ ਏਬੀ ਟੀਮਾਂ। ਨਾ ਸਾਫ਼ ਕੀਤੀ ਔਰ ਨਾ ਦਿੱਲੀ ਦੇ ਵਿੱਚ ਪੋਲਿਊਸ਼ਨ ਲਈ ਕੋਈ ਕੰਮ ਕੀਤਾ। ਸੋ ਇਸ ਕਰਕੇ ਮੇਰੀ ਤਾਂ ਭਗਵੰਤ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਹੁਣ ਤਾਂ ਦਿੱਲੀ ਦੇ ਵਿੱਚ ਸਰਕਾਰ ਵੀ ਬੀਜੇਪੀ ਦੀ ਆ, ਜਾ ਕੇ ਫੈਕਟਸ ਐਂਡ ਫਿਗਰ ਨਾਲ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ। ਦੇਖੋ, ਦਿੱਲੀ ਦੇ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਹੈ ਤਾਂ ਇੱਕ ਦੂਸਰੇ ਦੀਆਂ ਇਹ ਏਬੀ ਟੀਮਾਂ, ਲੇਕਿਨ ਹਮੇਸ਼ਾ ਪੋਲਿਊਸ਼ਨ ਦੇ ਨਾਂ ਤੇ ਬਦਨਾਮ ਜਿਹੜਾ ਆ ਉਹ ਪੰਜਾਬ ਨੂੰ ਕੀਤਾ ਜਾਂਦਾ, ਪੰਜਾਬ ਦੇ ਕਿਸਾਨ ਨੂੰ ਕੀਤਾ ਜਾਂਦਾ। ਔਰ ਬਹੁਤ ਇਹੋ ਜਿਹੀਆਂ ਸਟੱਡੀਜ਼ ਹੈਗੀਆਂ ਜਿਹਦੇ ਵਿੱਚ ਹਰਿਆਣੇ ਦਾ ਔਰ ਪੰਜਾਬ ਦਾ ਜਿਹੜਾ ਪੋਲਿਊਸ਼ਨ ਹੈ, ਖਾਸ ਕਰਕੇ ਕਿਸਾਨੀ ਨਾਲ ਜੁੜਿਆ ਹੋਇਆ, ਉਹ ਦਿੱਲੀ ਨੂੰ ਕਿਸੇ ਤਰ੍ਹਾਂ ਵੀ ਇਫੈਕਟ ਨਹੀਂ ਕਰਦਾ, ਕਿਉਂਕਿ ਨਾ ਦਿੱਲੀ ਦੇ ਵਿੱਚ ਇਹਨਾਂ ਨੇ ਯਮੁਨਾ ਸਾਫ਼ ਕੀਤੀ ਔਰ ਨਾ ਦਿੱਲੀ ਦੇ ਵਿੱਚ ਪੋਲਿਊਸ਼ਨ ਲਈ ਕੋਈ ਕੰਮ ਕੀਤਾ। ਸੋ ਇਸ ਕਰਕੇ ਮੇਰੀ ਤਾਂ ਭਗਵੰਤ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਹੁਣ ਤਾਂ ਦਿੱਲੀ ਦੇ ਵਿੱਚ ਸਰਕਾਰ ਵੀ ਬੀਜੇਪੀ ਦੀ ਆ, ਜਾ ਕੇ ਫੈਕਟਸ ਐਂਡ ਫਿਗਰ ਨਾਲ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ ਤਾਂ ਕਿ ਪੰਜਾਬ ਨੂੰ ਔਰ ਪੰਜਾਬ ਦੀ ਕਿਸਾਨੀ ਨੂੰ ਬਦਨਾਮ ਨਾ ਕੀਤਾ ਜਾਵੇ। ਔਰ ਇਹ ਸਾਰੀਆਂ ਚੀਜ਼ਾਂ, ਕਿਉਂਕਿ ਤੁਸੀਂ ਜਦੋਂ ਰਲ ਮਿਲ ਕੇ ਖੇਡਦੇ ਆ ਤੇ ਮੈਨੂੰ ਲੱਗਦਾ ਫਿਰ ਅਲਟੀਮੇਟਲੀ ਪੰਜਾਬ ਤੇ ਪੰਜਾਬ ਦਾ ਕਿਸਾਨ ਤੁਹਾਨੂੰ ਮਿਲਦਾ, ਜਿਹੜਾ ਬਦਨਾਮ ਕਰਨ ਨੂੰ ਤੁਸੀਂ ਪੰਜਾਬ ਨੂੰ ਤੁਰੇ ਫਿਰਦੇ ਹੋ। ਦੇਖੋ, ਦਿੱਲੀ ਦੇ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਹੈ ਤਾਂ ਇੱਕ ਦੂਸਰੇ ਦੀਆਂ ਇਹ ਏਬੀ ਟੀਮਾਂ। ਨਾ ਸਾਫ਼ ਕੀਤੀ ਔਰ ਨਾ ਦਿੱਲੀ ਦੇ ਵਿੱਚ ਪੋਲਿਊਸ਼ਨ ਲਈ ਕੋਈ ਕੰਮ ਕੀਤਾ। ਸੋ ਇਸ ਕਰਕੇ ਮੇਰੀ ਤਾਂ ਭਗਵੰਤ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਹੁਣ ਤਾਂ ਦਿੱਲੀ ਦੇ ਵਿੱਚ ਸਰਕਾਰ ਵੀ ਬੀਜੇਪੀ ਦੀ ਆ, ਜਾ ਕੇ ਫੈਕਟਸ ਐਂਡ ਫਿਗਰ ਨਾਲ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ। ਦੇਖੋ, ਦਿੱਲੀ ਦੇ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਹੈ ਤਾਂ ਇੱਕ ਦੂਸਰੇ ਦੀਆਂ ਇਹ ਏਬੀ ਟੀਮਾਂ, ਲੇਕਿਨ ਹਮੇਸ਼ਾ ਪੋਲਿਊਸ਼ਨ ਦੇ ਨਾਂ ਤੇ ਬਦਨਾਮ ਜਿਹੜਾ ਆ ਉਹ ਪੰਜਾਬ ਨੂੰ ਕੀਤਾ ਜਾਂਦਾ, ਪੰਜਾਬ ਦੇ ਕਿਸਾਨ ਨੂੰ ਕੀਤਾ ਜਾਂਦਾ। ਔਰ ਬਹੁਤ ਇਹੋ ਜਿਹੀਆਂ ਸਟੱਡੀਜ਼ ਹੈਗੀਆਂ ਜਿਹਦੇ ਵਿੱਚ ਹਰਿਆਣੇ ਦਾ ਔਰ ਪੰਜਾਬ ਦਾ ਜਿਹੜਾ ਪੋਲਿਊਸ਼ਨ ਹੈ, ਖਾਸ ਕਰਕੇ ਕਿਸਾਨੀ ਨਾਲ ਜੁੜਿਆ ਹੋਇਆ, ਉਹ ਦਿੱਲੀ ਨੂੰ ਕਿਸੇ ਤਰ੍ਹਾਂ ਵੀ ਇਫੈਕਟ ਨਹੀਂ ਕਰਦਾ, ਕਿਉਂਕਿ ਨਾ ਦਿੱਲੀ ਦੇ ਵਿੱਚ ਇਹਨਾਂ ਨੇ ਯਮੁਨਾ ਸਾਫ਼ ਕੀਤੀ ਔਰ ਨਾ ਦਿੱਲੀ ਦੇ ਵਿੱਚ ਪੋਲਿਊਸ਼ਨ ਲਈ ਕੋਈ ਕੰਮ ਕੀਤਾ। ਸੋ ਇਸ ਕਰਕੇ ਮੇਰੀ ਤਾਂ ਭਗਵੰਤ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਹੁਣ ਤਾਂ ਦਿੱਲੀ ਦੇ ਵਿੱਚ ਸਰਕਾਰ ਵੀ ਬੀਜੇਪੀ ਦੀ ਆ, ਜਾ ਕੇ ਫੈਕਟਸ ਐਂਡ ਫਿਗਰ ਨਾਲ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ ਤਾਂ ਕਿ ਪੰਜਾਬ ਨੂੰ ਔਰ ਪੰਜਾਬ ਦੀ ਕਿਸਾਨੀ ਨੂੰ ਬਦਨਾਮ ਨਾ ਕੀਤਾ ਜਾਵੇ। ਔਰ ਇਹ ਸਾਰੀਆਂ ਚੀਜ਼ਾਂ, ਕਿਉਂਕਿ ਤੁਸੀਂ ਜਦੋਂ ਰਲ ਮਿਲ ਕੇ ਖੇਡਦੇ ਆ ਤੇ ਮੈਨੂੰ ਲੱਗਦਾ ਫਿਰ ਅਲਟੀਮੇਟਲੀ ਪੰਜਾਬ ਤੇ ਪੰਜਾਬ ਦਾ ਕਿਸਾਨ ਤੁਹਾਨੂੰ ਮਿਲਦਾ, ਜਿਹੜਾ ਬਦਨਾਮ ਕਰਨ ਨੂੰ ਤੁਸੀਂ ਪੰਜਾਬ ਨੂੰ ਤੁਰੇ ਫਿਰਦੇ ਹੋ। ਦੇਖੋ, ਦਿੱਲੀ ਦੇ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਹੈ ਤਾਂ ਇੱਕ ਦੂਸਰੇ ਦੀਆਂ ਇਹ ਏਬੀ ਟੀਮਾਂ। ਨਾ ਸਾਫ਼ ਕੀਤੀ ਔਰ ਨਾ ਦਿੱਲੀ ਦੇ ਵਿੱਚ ਪੋਲਿਊਸ਼ਨ ਲਈ ਕੋਈ ਕੰਮ ਕੀਤਾ। ਸੋ ਇਸ ਕਰਕੇ ਮੇਰੀ ਤਾਂ ਭਗਵੰਤ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਹੁਣ ਤਾਂ ਦਿੱਲੀ ਦੇ ਵਿੱਚ ਸਰਕਾਰ ਵੀ ਬੀਜੇਪੀ ਦੀ ਆ, ਜਾ ਕੇ ਫੈਕਟਸ ਐਂਡ ਫਿਗਰ ਨਾਲ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ। ਦੇਖੋ, ਦਿੱਲੀ ਦੇ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਹੈ ਤਾਂ ਇੱਕ ਦੂਸਰੇ ਦੀਆਂ ਇਹ ਏਬੀ ਟੀਮਾਂ, ਲੇਕਿਨ ਹਮੇਸ਼ਾ ਪੋਲਿਊਸ਼ਨ ਦੇ ਨਾਂ ਤੇ ਬਦਨਾਮ ਜਿਹੜਾ ਆ ਉਹ ਪੰਜਾਬ ਨੂੰ ਕੀਤਾ ਜਾਂਦਾ, ਪੰਜਾਬ ਦੇ ਕਿਸਾਨ ਨੂੰ ਕੀਤਾ ਜਾਂਦਾ। ਔਰ ਬਹੁਤ ਇਹੋ ਜਿਹੀਆਂ ਸਟੱਡੀਜ਼ ਹੈਗੀਆਂ ਜਿਹਦੇ ਵਿੱਚ ਹਰਿਆਣੇ ਦਾ ਔਰ ਪੰਜਾਬ ਦਾ ਜਿਹੜਾ ਪੋਲਿਊਸ਼ਨ ਹੈ, ਖਾਸ ਕਰਕੇ ਕਿਸਾਨੀ ਨਾਲ ਜੁੜਿਆ ਹੋਇਆ, ਉਹ ਦਿੱਲੀ ਨੂੰ ਕਿਸੇ ਤਰ੍ਹਾਂ ਵੀ ਇਫੈਕਟ ਨਹੀਂ ਕਰਦਾ, ਕਿਉਂਕਿ ਨਾ ਦਿੱਲੀ ਦੇ ਵਿੱਚ ਇਹਨਾਂ ਨੇ ਯਮੁਨਾ ਸਾਫ਼ ਕੀਤੀ ਔਰ ਨਾ ਦਿੱਲੀ ਦੇ ਵਿੱਚ ਪੋਲਿਊਸ਼ਨ ਲਈ ਕੋਈ ਕੰਮ ਕੀਤਾ। ਸੋ ਇਸ ਕਰਕੇ ਮੇਰੀ ਤਾਂ ਭਗਵੰਤ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਹੁਣ ਤਾਂ ਦਿੱਲੀ ਦੇ ਵਿੱਚ ਸਰਕਾਰ ਵੀ ਬੀਜੇਪੀ ਦੀ ਆ, ਜਾ ਕੇ ਫੈਕਟਸ ਐਂਡ ਫਿਗਰ ਨਾਲ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ ਤਾਂ ਕਿ ਪੰਜਾਬ ਨੂੰ ਔਰ ਪੰਜਾਬ ਦੀ ਕਿਸਾਨੀ ਨੂੰ ਬਦਨਾਮ ਨਾ ਕੀਤਾ ਜਾਵੇ। ਔਰ ਇਹ ਸਾਰੀਆਂ ਚੀਜ਼ਾਂ ਕਿਉਂਕਿ ਤੁਸੀਂ ਜਦੋਂ ਰਲ ਮਿਲ ਕੇ ਖੇਡਦੇ ਆ ਤੇ ਮੈਨੂੰ ਲੱਗਦਾ ਫਿਰ ਅਲਟੀਮੇਟਲੀ ਪੰਜਾਬ ਤੇ ਪੰਜਾਬ ਦਾ ਕਿਸਾਨ ਤੁਹਾਨੂੰ ਮਿਲਦਾ, ਜਿਹੜਾ ਬਦਨਾਮ ਕਰਨ ਨੂੰ ਤੁਸੀਂ ਪੰਜਾਬ ਨੂੰ ਤੁਰੇ ਫਿਰਦੇ ਹੋ।